ਵੀਰ, ਨਗਰ ਕੀਰਤਨ ਚੱਲ ਰਿਹਾ, ਗੁਰੂ ਸਾਹਿਬ ਦੀ ਪਾਲਕੀ ਆ ਰਹੀ ਆ ਤੇ ਸਿਰ ਤੇਰਾ ਨੰਗਾ, ਪੈਰਾਂ 'ਚ ਤੇਰੇ ਜੋੜੇ ਨੇ, ਪਾਲਕੀ ਸਾਹਿਬ ਲੰਘ ਲੈਣ ਦੇ, ਫਿਰ ਲੰਘ ਜਾਵੀਂ। ਇੰਨੇ ਸ਼ਬਦ ਜਦੋਂ ਇੱਕ ਸਿੰਘ ਨੇ ਇੱਕ ਸੱਜਣ ਨੂੰ ਆਖੇ ਤੇ ਉਹ ਤਲਖੀ ਦੇ ਵਿੱਚ ਆ ਗਿਆ ਤੇ ਅਬਾ ਤਬਾ ਬੋਲਣ ਲੱਗ ਗਿਆ। ਗੱਲ ਇੰਨੀ ਵੱਧ ਗਈ ਕਿ ਤੇਜ਼ ਧਾਰ ਹਥਿਆਰਾਂ ਤੱਕ ਪਹੁੰਚ ਗਈ। ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੀਤੀ 15 ਜਨਵਰੀ ਦੀ ਘਟਨਾ ਜੀ। ਘਟਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਸੁਲਤਾਨਪੁਰ ਲੋਧੀ ਦੀ ਹੈ, ਜਿੱਥੇ 15 ਜਨਵਰੀ 2025 ਨੂੰ ਸੁਲਤਾਨਪੁਰ ਲੋਧੀ ਦੀਆਂ ਸੰਗਤਾਂ ਵੱਲੋਂ ਗੜ੍ਹੀ ਚਮਕੌਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਸਮਾਰੋਹ ਸਮਾਗਮ ਉਹ ਮਨਾਇਆ ਜਾ ਰਿਹਾ ਸੀਗਾ ਤੇ ਇਸੇ ਸਬੰਧ ਦੇ ਵਿੱਚ ਨਗਰ ਕੀਰਤਨ ਸ਼ਹਿਰ ਦੇ ਵਿੱਚੋਂ ਦੀ ਕੱਢਿਆ ਜਾ ਰਿਹਾ ਸੀਗਾ ਤੇ ਨਗਰ ਕੀਰਤਨ ਦੇ ਵਿੱਚ ਮੀਰੀ ਪੀਰੀ ਅਖਾੜਾ ਗੱਤਕਾ ਦੇ ਜਿਹੜੇ ਖਿਡਾਰੀ ਸੀ, ਉਹ ਆਪਣੇ ਜੌਹਰ ਵਿਖਾ ਰਹੇ ਸੀਗੇ, ਸੰਗਤਾਂ ਨੂੰ ਨਿਹਾਲ ਕਰ ਰਹੇ ਸੀਗੇ। ਤੇ ਇਸੇ ਦੌਰਾਨ ਇੱਕ ਨੌਜਵਾਨ ਜੋ ਕਿ ਵਾਲਮੀਕ ਭਾਈਚਾਰੇ ਨਾਲ ਤਾਲੁਕਾਤ ਰੱਖਦਾ, ਸਿਰ ਤੋਂ ਨੰਗਾ ਸੀ, ਪੈਰਾਂ 'ਚ ਜੋੜੇ ਸੀਗੇ ਤੇ ਮੋਟਰਸਾਈਕਲ ਤੇ ਨਗਰ ਕੀਰਤਨ ਦੇ ਵਿੱਚ ਦੀ ਲੰਘਦਾ ਹੋਇਆ ਗੱਤਕਾ ਪਾਰਟੀ ਦੇ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤੇ ਜਦੋਂ ਇੱਕ ਗੱਤਕਾ ਖਿਡਾਰੀ ਸਿੰਘ ਨੇ ਉਹਨੂੰ ਵਰਜਿਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਵੀਰ, ਬੜਾ ਸਤਿਕਾਰ ਸਹਿਤ ਉਹਨੇ ਕਿਹਾ ਕਿ ਸਿਰ ਤੋਂ ਵੀਰ ਤੂੰ ਨੰਗਾ, ਪੈਰਾਂ 'ਚ ਤੇਰੇ ਜੋੜੇ ਨੇ, ਮੋਟਰਸਾਈਕਲ ਤੇ ਤੂੰ ਉਂਝ ਆ, ਗੁਰੂ ਸਾਹਿਬ ਦੀ ਪਾਲਕੀ ਆ ਰਹੀ ਆ ਤੇ ਬਾਅਦ ਵਿੱਚ ਲੰਘ ਜਾਈਂ। ਤੇ ਉਹਨੇ ਅੱਗੋਂ ਜਵਾਬ ਦਿੱਤਾ ਉਸ ਨੌਜਵਾਨ ਨੇ ਕਿ ਅਸੀਂ ਤੇ ਇੱਦਾਂ ਹੀ ਲੰਘਦੇ ਹੁੰਦੇ ਹਾਂ। ਤੇ ਇਸੇ ਗੱਲ ਤੋਂ ਇਹ ਗੱਲ ਇੰਨੀ ਵੱਧ ਗਈ ਕਿ ਹੱਥੋਂ ਪਾਈ ਕੰਮ ਹੋ ਗਿਆ ਤੇ ਜਿਹੜਾ ਨਗਰ ਕੀਰਤਨ ਆ, ਉਹ ਘੱਟੋ ਘੱਟ ਅੱਧਾ ਘੰਟਾ ਰੋਕਣਾ ਪਿਆ ਸੰਗਤਾਂ ਨੂੰ, ਜਿਹੜੀ ਕਿ ਸਿੱਧੀ ਸਿੱਧੀ ਇੱਕ ਬਹੁਤ ਵੱਡੀ ਬੇਅਦਬੀ ਆ। ਤੇ ਜਿਹੜੀ ਉਸ ਤੋਂ ਵੀ ਘਟੀਆ ਕਰਤੂਤ ਉਸ ਹੁੱਲੜਬਾਜ਼ ਬੰਦੇ ਨੇ ਕੀਤੀ, ਫੋਨ ਕਰਕੇ ਆਪਦੇ ਨਾਲ ਹੋਰ ਸੱਜਣ ਸੱਦ ਲਏ, ਜਿਹੜੇ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਉੱਥੇ ਪਹੁੰਚੇ ਤੇ ਝਗੜਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਰਣਜੀਤ ਕੁਮਾਰ ਨਾਮੀ ਸੁਲਤਾਨਪੁਰ ਲੋਧੀ ਦਾ ਕੋਈ ਥਾਣੇਦਾਰ ਆ, ਉਹਦਾ ਬੇਟਾ ਜੋ ਕਿ ਬ੍ਰਾਹਮਣ ਭਾਈਚਾਰੇ ਨਾਲ ਤਾਲੁਕਾਤ ਰੱਖਦੇ ਨੇ, ਉਹ ਵੀ ਆਇਆ ਤੇਜ਼ ਧਾਰ ਹਥਿਆਰਾਂ ਦੇ ਨਾਲ ਤੇ ਉਹਨਾਂ ਨੇ ਕੱਟ ਵੱਢ ਕਰਨੀ ਸ਼ੁਰੂ ਕਰ ਦਿੱਤੀ। ਜਿਹੜੇ ਸਿੰਘ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਪਾਲਕੀ ਸਾਹਿਬ ਨੂੰ ਲੰਘ ਲੈਣ ਦਿਓ, ਉਸ ਤੋਂ ਬਾਅਦ ਲੰਘ ਲਿਓ, ਉਹ ਸਿੰਘ ਦੇ ਉੱਤੇ ਉਹਨਾਂ ਨੇ ਤੇਜ਼ ਧਾਰ ਹਥਿਆਰ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ। ਉਸ ਸਿੰਘ ਦੀ ਧੌਣ ਦੇ ਉੱਤੇ ਤੇਜ਼ ਧਾਰ ਦਾਤਰ ਦੇ ਨਾਲ ਵਾਰ ਕੀਤਾ ਗਿਆ। ਇਹ ਸਾਰੀ ਘਟਨਾ ਦਾ ਖੁਲਾਸਾ ਸੁਲਤਾਨਪੁਰ ਲੋਧੀ ਤੋਂ ਇੱਕ ਸੱਜਣ ਸਤਨਾਮ ਸਿੰਘ ਜੀ ਨੇ ਮੇਰੇ ਨਾਲ ਕੀਤਾ ਜੀ। ਉਹਨਾਂ ਦੇ ਦੱਸਣ ਮੁਤਾਬਕ ਉਸ ਸਿੰਘ ਦੇ ਕਾਫੀ ਗਹਿਰੀ ਸੱਟ ਵੱਜੀ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਉਪਰੰਤ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚੀ। ਕਾਫੀ ਜਿਹੜਾ ਮਾਹੌਲ ਸੀਗਾ ਉਹ ਸਰਗਰਮ ਹੋ ਗਿਆ ਸੀਗਾ ਤੇ ਸੰਗਤਾਂ ਨੇ ਬੜੀ ਜਦੋਜਹਿਦ ਦੇ ਨਾਲ ਇਸ ਸਾਰੇ ਮਾਹੌਲ ਦੇ ਉੱਤੇ ਕਾਬੂ ਪਾਇਆ। ਪਰ ਬਹੁਤ ਮੈਂ ਸਮਝਦਾ ਸ਼ਰਮ ਵਾਲੀ ਗੱਲ ਆ ਤੇ ਸੋਚਣ ਵਾਲੀ ਗੱਲ ਆ ਕਿ ਯਾਰ ਇੱਦਾਂ ਦੀਆਂ ਘਟਨਾਵਾਂ ਮਜ਼੍ਹਬੀ ਸਿੱਖਾਂ ਦੇ ਪ੍ਰੋਗਰਾਮਾਂ ਦੇ ਵਿੱਚ ਹੀ ਕਿਉਂ ਹੁੰਦੀਆਂ ਨੇ? ਹੁਣ ਕਈ ਸੱਜਣ ਇੱਥੇ ਮੈਨੂੰ ਗਿਆਨ ਦੇਣਗੇ ਕਿ ਤੂੰ ਕਿਸੇ ਇੱਕ ਜ਼ਾਤ ਦੀ, ਇੱਕ ਫਿਰਕੇ ਦੀ ਗੱਲ ਕਰਦਾ, ਪਰ ਕਰਨੀ ਪੈਂਦੀ, ਕਿਉਂਕਿ ਬਹੁਤ ਘਟਨਾਵਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਹਮਣੇ ਆਈਆਂ ਨੇ ਕਿ ਜਿੱਥੇ ਜਿੱਥੇ ਵੀ ਮਜ਼੍ਹਬੀ ਸਿੱਖ ਸੰਗਤਾਂ ਆਪਣੇ ਸ਼ਹੀਦਾਂ ਦੇ ਦਿਹਾੜੇ ਮਨਾਉਂਦੀਆਂ ਨੇ ਜਾਂ ਕੋਈ ਵੀ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਨੇ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਆ ਕੇ ਵਿਘਨ ਜ਼ਰੂਰ ਪਾਉਂਦਾ ਆ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਬਣਦਾ ਜੀ ਤੇ ਸੋਚਣ ਵਾਲੀ ਗੱਲ ਹੈ ਜੀ। ਗੱਲ ਕਰਦੇ ਹਾਂ ਫਿਰ ਜਿੱਥੋਂ ਗੱਲ ਚਾਲੂ ਕੀਤੀ ਸੀ, ਸ਼ੁਰੂ ਕੀਤੀ ਸੀ ਕਿ ਉਹ ਸਿੰਘ ਸਾਹਿਬ ਨੂੰ ਦਾਖਲ ਕਰਵਾਇਆ ਗਿਆ ਤੇ ਪੁਲਸ ਪ੍ਰਸ਼ਾਸਨ ਵੱਲੋਂ ਪਰਚਾ ਵੀ ਦਰਜ ਕੀਤਾ ਗਿਆ। ਸਤਨਾਮ ਸਿੰਘ ਜੀ ਦੇ ਦੱਸਣ ਦੇ ਮੁਤਾਬਕ ਉੱਦਣ ਹੀ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ ਉਹਨਾਂ ਹੁੱਲੜਬਾਜ਼ ਨੌਜਵਾਨਾਂ ਦੇ ਖਿਲਾਫ। ਪਰ ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਆ, ਅੱਜ ਸਵੇਰੇ ਹੀ ਉਹਨਾਂ ਦੀ ਮੇਰੇ ਨਾਲ ਗੱਲ ਹੋਈ ਆ, ਅੱਜ 28 ਜਨਵਰੀ ਆ, ਕਿ ਅੱਜ ਤੱਕ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਉਹਨਾਂ ਹੁੱਲੜਬਾਜ਼ਾਂ, ਉਹਨਾਂ ਸ਼ਰਾਰਤੀ ਨੌਜਵਾਨਾਂ ਦੇ ਖਿਲਾਫ ਕੋਈ ਬਣਦੀ ਕਾਰਵਾਈ ਨਹੀਂ ਕੀਤੀ, ਜਦੋਂ ਕਿ ਸਿੱਧੀ ਸਿੱਧੀ ਇਹ ਬੇਅਦਬੀ ਆ, 295 ਵੀ ਲੱਗਦੀ ਆ, ਧਾਰਾ 307 ਵੀ ਬਣਦੀ ਆ, ਵੱਖ-ਵੱਖ ਧਾਰਾਵਾਂ ਤਹਿਤ ਬੜਾ ਮਜ਼ਬੂਤ ਕੇਸ ਬਣਦਾ ਆ। ਪਰ ਪੁਲਿਸ ਨੇ ਹਾਲੇ ਤੱਕ ਆਪਣੀ ਜਿਹੜੀ ਆ ਉਹ ਕਾਰਗੁਜ਼ਾਰੀ ਬਹੁਤ ਢਿੱਲੀ ਵਿਖਾਈ ਆ। ਬਹੁਤ ਹੀ ਸ਼ਰਮਨਾਕ ਆ, ਕਿਉਂਕਿ ਇਸ ਘਟਨਾ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ, ਪਰ ਸੰਗਤਾਂ ਨੇ ਆਪਣੀ ਸੂਝ-ਬੂਝ ਦਾ ਸਬੂਤ ਦਿੰਦਿਆਂ ਉਸ ਸਿੰਘ ਗੱਤਕਾ ਖਿਡਾਰੀ ਨੌਜਵਾਨ ਨੂੰ ਬਚਾਇਆ ਵੀ ਅਤੇ ਮਾਹੌਲ ਨੂੰ ਵੀ ਸ਼ਾਂਤ ਕੀਤਾ। ਹਾਲਾਂਕਿ ਸੁਲਤਾਨਪੁਰ ਲੋਧੀ ਦੀਆਂ ਉਹਨਾਂ ਸੰਗਤਾਂ ਨੇ ਅਕਾਲ ਤਖਤ ਸਾਹਿਬ ਨੂੰ ਵੀ ਮੰਗ ਪੱਤਰ ਭੇਜਿਆ ਕਿ ਜੋ ਦੋਸ਼ੀਆਂ ਖਿਲਾਫ ਧਾਰਮਿਕ ਕਾਰਵਾਈ ਬਣਦੀ ਉਹ ਵੀ ਕੀਤੀ ਜਾਵੇ। ਸੋ ਫਿਲਹਾਲ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਨੂੰ ਕੋਈ ਢੁਕਵਾਂ ਜਵਾਬ ਨਹੀਂ ਮਿਲਿਆ। ਤੇ ਸਭ ਤੋਂ ਵੱਡੀ ਜਿਹੜੀ ਕੁਤਾਹੀ ਆ, ਲਾਪਰਵਾਹੀ ਆ, ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਸੁਲਤਾਨਪੁਰ ਲੋਧੀ ਦੇ SHO ਸਾਹਿਬ ਨੇ ਉਹਨਾਂ ਨੂੰ ਪੂਰੇ ਭਰੋਸੇ ਵਿੱਚ ਲੈ ਕੇ ਸੰਗਤਾਂ ਨੂੰ ਤੇ ਪਰ ਕੋਈ ਵੀ ਕਾਰਵਾਈ ਹਾਲੇ ਤੱਕ ਅਮਲ ਦੇ ਵਿੱਚ ਨਹੀਂ ਲਿਆਂਦੀ, ਜਿਹੜਾ ਕਿ ਬਹੁਤ ਮੈਂ ਸਮਝਦਾ ਕਿ ਸ਼ਰਮਨਾਕ ਗੱਲ ਆ। ਦੂਜੇ ਪਾਸੇ ਉਹ ਰਣਜੀਤ ਕੁਮਾਰ ਨਾਮੀ ਥਾਣੇਦਾਰ, ਜਿਹੜਾ ਕਿ ਜਿਹਦਾ ਬੇਟਾ ਇਸ ਮਸਲੇ ਦੇ ਵਿੱਚ ਇਨਵੋਲਵ ਆ, ਉਹ ਸਿੰਘਾਂ ਨੂੰ, ਉਹ ਸੰਗਤਾਂ ਨੂੰ ਜਾਂ ਜਿਹੜੇ ਸੰਬੰਧਿਤ ਇਸ ਮਸਲੇ ਦੇ ਨਾਲ ਸਿੰਘ ਨੇ, ਉਹਨਾਂ ਨੂੰ ਰਾਜ਼ੀਨਾਮਾ ਕਰਨ ਲਈ ਕਹਿ ਰਹੇ ਨੇ, ਪਰ ਰਾਜ਼ੀਨਾਮਾ ਵੀ ਆਕੜ ਦੇ ਨਾਲ ਕਰਨ ਲਈ ਕਹਿ ਰਹੇ ਨੇ, ਪੂਰੀ ਬਦਮਾਸ਼ੀ ਦੇ ਨਾਲ, ਪੂਰੀ ਧੌਂਸ ਦੇ ਨਾਲ ਰਾਜ਼ੀਨਾਮਾ ਕਰਨ ਲਈ ਕਹਿ ਰਹੇ ਨੇ। ਤੁਸੀਂ ਸਮਝ ਹੀ ਸਕਦੇ ਹੋ ਕਿ ਕੀ ਕਹਿੰਦੇ ਹੋਣਗੇ। ਅਸੀਂ ਸਾਰੇ ਸਮਾਜ ਦੇ ਵਿੱਚ ਰਹਿੰਦੇ, ਜਦੋਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਕੁਝ ਜਿਹੜੇ ਧੌਣ ਦੇ ਵਿੱਚ ਕਿੱਲਾ ਜਿਨ੍ਹਾਂ ਦੇ ਹੁੰਦਾ, ਉਹ ਕਿਸ ਢੰਗ ਨਾਲ ਪੇਸ਼ ਆਉਂਦੇ ਨੇ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਬਣਦਾ ਤੇ ਇਹ ਸੀਗਾ ਕਿ ਮੌਕੇ ਤੇ ਹੀ ਉਹਨਾਂ ਹੁੱਲੜਬਾਜ਼ਾਂ ਨੂੰ ਸੋਧਾ ਲਾਇਆ ਜਾਣਾ ਚਾਹੀਦਾ ਸੀਗਾ, ਜਿੱਦਾਂ ਉਹਨਾਂ ਨੇ ਸਿੰਘ ਦੇ ਉੱਤੇ ਵਾਰ ਕੀਤਾ ਸੀਗਾ ਤੇ ਉਹਦੇ ਜਵਾਬ ਦੇ ਉਸੇ ਵੇਲੇ ਉਹਨਾਂ ਦਾ ਸੋਧਾ ਲਾ ਦੇਣਾ ਚਾਹੀਦਾ ਸੀਗਾ। ਪਰ ਚਲੋ, ਕਿਤੇ ਨਾ ਕਿਤੇ ਸੰਗਤਾਂ ਨੇ ਆਪਣੀ ਸੂਝ-ਬੂਝ ਦਾ ਸਬੂਤ ਦਿੰਦਿਆਂ ਇਸ ਸਾਰੇ ਘਟਨਾਕ੍ਰਮ ਤੇ ਕੰਟਰੋਲ ਰੱਖਿਆ। ਪਰ ਮੈਂ ਸਮਝਦਾ ਕਿ ਇਹ ਪ੍ਰਸ਼ਾਸਨ ਦੀ ਬੜੀ ਵੱਡੀ ਨਲਾਇਕੀ ਆ ਕਿ ਹਾਲੇ ਤੱਕ ਉਹ ਜਿਹੜੇ ਮੁਜਰਮ ਨੇ, ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਨਸਾਫ ਲਈ ਉਹ ਨੌਜਵਾਨ ਜਿਹਦੇ ਤੇ, ਗੱਤਕਾ ਸਿੰਘ ਜਿਹਦੇ ਤੇ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਨਾਲ, ਉਹ ਹਾਲੇ ਵੀ ਇਨਸਾਫ ਲਈ ਮੰਗ ਕਰ ਰਿਹਾ, ਜਦੋਂ ਕਿ ਦੂਜੇ ਪਾਸਿਓਂ ਪ੍ਰੈਸ਼ਰ ਉਹਦੇ ਉੱਤੇ ਇਹ ਪਾਇਆ ਜਾ ਰਿਹਾ ਕਿ ਤੁਸੀਂ ਰਾਜ਼ੀਨਾਮਾ ਕਰ ਲਓ, ਚੰਗੇ ਰਹੋਗੇ। ਤੇ ਮੈਂ ਬੇਨਤੀ ਕਰਦਾ ਰਤਨ ਕੌਮ ਜਥੇਦਾਰ baba mejor singh sodhi ਜੀ ਨੂੰ, ਕਿਉਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਘਟਨਾ ਘਟੀ ਆ, ਉਸ ਸਮੇਂ ਬਾਬਾ ਜੀ ਆਪਣੇ ਜਥੇ ਦੇ ਨਾਲ ਸ੍ਰੀ ਹਜ਼ੂਰ ਸਾਹਿਬ ਸੀਗੇ, ਇਸ ਕਰਕੇ ਉਹ ਮੌਕੇ ਤੇ ਨਹੀਂ ਪਹੁੰਚ ਸਕੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਜ਼ਰੂਰ ਉੱਥੇ ਪਹੁੰਚ ਕੇ ਤੇ ਉਹਨਾਂ ਸਿੰਘਾਂ ਦੀ ਸਾਰ ਲਈ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਵਾਈ ਜਾਵੇ। ਨਾਲ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੀ ਕੌਮ ਦੇ ਜਾਂਬਾਜ਼ ਯੋਧੇ ਸਰਦਾਰ Harchand Singh Khalsa ਜੀ ਨੂੰ ਕਿ ਖਾਲਸਾ ਜੀ, ਤੁਸੀਂ ਵੀ ਪਹੁੰਚ ਕੇ ਸਿੰਘਾਂ ਦੀ ਸਾਰ ਲਓ ਤੇ ਉਹਨਾਂ ਨੂੰ ਇਨਸਾਫ ਦਿਵਾਓ ਜੀ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਦੋਸ਼ੀਆਂ ਨੂੰ ਬਣਦੀਆਂ ਲਾਹਨਤਾਂ ਵੀ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।